1.25 ਲੱਖ ਨਾਲ ਇੱਕ ਲੜਾ ਕੇ ਕੀਤੇ ਕੌਲ ਪੁਗਾ ਦਿੱਤੇ। 10 ਲੱਖ ਮੁਗਲ ਪਠਾਣਾਂ ਨੂੰ ਸਿੰਘਾਂ ਨੇ ਠੱਲੇ ਪਾ ਦਿੱਤੇ।
ਸ਼ਹੀਦੀਆਂ ਦੇ ਦਿਨ ਚੱਲ ਰਹੇ ਆ, ਸ਼ਹੀਦੀ ਹਫ਼ਤਾ ਚੱਲ ਰਿਹਾ ਹੈ, ਜਿਸ ਹਫ਼ਤੇ ਵਿੱਚ ਦਸਮ ਪਾਤਸ਼ਾਹ ਦੇ ਪਰਿਵਾਰ ਦਾ ਵਿਛੋੜਾ ਹੋਇਆ, ਅਨੰਦਪੁਰ ਦਾ ਕਿਲ੍ਹਾ ਛੱਡਿਆ, ਚਮਕੌਰ ਦੀ ਜੰਗ ਹੋਈ, ਸਾਕਾ ਸਰਹੰਦ ਵਾਪਰਿਆ। ਇਸ ਸ਼ਹੀਦੀ ਹਫ਼ਤੇ ਦੇ ਵਿੱਚ ਜੋ ਕੁਝ ਵੀ ਹੋਇਆ, ਉਹ ਆਪਾਂ ਸਾਰਿਆਂ ਨੂੰ ਪਤਾ ਆ। ਛੋਟੇ ਲਾਲਾਂ ਦੀ ਸ਼ਹਾਦਤ ਹੋਈ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ, ਮਾਤਾ ਗੁਜਰ ਕੌਰ ਜੀ ਜਾਂ ਹੋਰ ਜਿੰਨੇ ਸਿੰਘ ਸਿੰਘਣੀਆਂ ਸ਼ਹੀਦ ਹੋਏ। ਪਰ ਇਸ ਸ਼ਹੀਦੀ ਹਫ਼ਤੇ ਦੇ ਵਿੱਚੋਂ ਆਪਾਂ ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਚਮਕੌਰ ਦੀ ਗੜ੍ਹੀ ਦੀ ਜੰਗ ਬਾਰੇ, ਜਿਸ ਬਾਬਤ ਬਹੁਤ ਸਾਰੇ ਲੋਕ, ਇੱਥੋਂ ਤੱਕ ਕਿ ਸਿੱਖ ਪ੍ਰਚਾਰਕ ਵੀ ਕਈ ਹੈਗੇ ਜਿਹੜੇ ਸਵਾਲ ਕਰ ਦਿੰਦੇ ਆ, ਤਰਕ ਕਰਦੇ ਆ ਕਿ ਇਸ 40 ਸਿੰਘਾਂ ਦੇ ਅੱਗੇ 10 ਲੱਖ ਦੀ ਫੌਜ ਵਾਲੀ ਗੱਲ।